ਇਨ੍ਹੀਂ ਦਿਨੀਂ ਕੁੜੀਆਂ ਦੇ ਚਰਿੱਤਰ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਇੱਕ ਬਿਆਨ ਵਾਇਰਲ ਹੋ ਰਿਹਾ ਹੈ। ਬਿਆਨ ਹੈ, ਪਹਿਲਾਂ ਕੁੜੀਆਂ ਦਾ ਚੌਦਾਂ ਸਾਲ ਦੀ ਉਮਰ 'ਚ ਵਿਆਹ ਹੋ ਜਾਂਦਾ ਸੀ ਅਤੇ ਪੱਚੀ ਸਾਲ ਦੀ ਉਮਰ ਤੱਕ ਸੈਟਲ ਹੋ ਜਾਂਦੀਆਂ ਸੀ। ਹੁਣ ਜਦੋਂ ਉਹ ਪੱਚੀ ਸਾਲ ਦੀ ਉਮਰ ਦੇ ਵਿੱਚ ਵਿਆਹ ਕਰਵਾਉਂਦੀਆਂ ਨੇ, ਉਦੋਂ ਤੱਕ ਉਹ ਇੱਕ ਅੱਧੀ ਜਗ੍ਹਾ ਮੂੰਹ ਮਾਰ ਚੁੱਕੀਆਂ ਹੁੰਦੀਆਂ ਨੇ। ਇਹ ਬਿਆਨ ਉਸ ਗੁਰੂ ਜੀ ਦਾ ਹੈ ਜਿਸ ਨੂੰ ਸੁਣਨ ਲਈ ਲੱਖਾਂ ਲੋਕ ਆਉਂਦੇ ਨੇ, ਜਿਸ ਦੇ ਪ੍ਰਵਚਨ ਦੇ ਵਿੱਚ ਹਜ਼ਾਰਾਂ ਲੋਕ ਮੌਜੂਦ ਹੁੰਦੇ ਨੇ, ਗੁਰੂ ਅਨਿਰੁੱਧਾਚਾਰੀਆ। ਸਾਡੇ ਦੇਸ਼ ਦੇ ਵਿੱਚ ਜਦੋਂ ਕੋਈ ਧਾਰਮਿਕ ਆਗੂ ਬੋਲਦਾ ਹੈ ਤਾਂ ਲੋਕ ਧਿਆਨ ਨਾਲ ਸੁਣਦੇ ਨੇ, ਪਰ ਜੇ ਕੋਈ ਗੁਰੂ ਜੀ ਔਰਤਾਂ ਦਾ ਕੈਰੈਕਟਰ ਸਰਟੀਫਿਕੇਟ ਵੰਡਣਾ ਸ਼ੁਰੂ ਕਰ ਦੇਵੇ, ਉਹ ਵੀ ਧਾਰਮਿਕ ਮੰਚ ਤੇ, ਤਾਂ ਸਵਾਲ ਉੱਠਣੇ ਲਾਜ਼ਮੀ ਨੇ।
एक बार गुरु जी की बातें सुनिए जरा।
क्यों? क्योंकि अब लड़कियां लाते हैं पच्चीस साल की। अब पच्चीस साल की लड़की चार जगह वो मुंह मार चुकी होती है, सब नहीं पर बहुत। और वो पच्चीस साल की जब तक आती है तो पूरी जवान होके आती है। जब जवान होके आएगी तो स्वाभाविक है कि वो अपनी जवानी कहीं ना कहीं तो वो उसकी जवानी फिसल जाएगी या जाएगी। जैसे कि अभी एक लड़के के संग हनीमून मनाने गई, परंतु वो किसी और के साथ वो रह चुकी थी, उसके साथ चक्कर था। वो ड्रम वाला केस अभी पुराना हुआ नहीं जाता।
ਪਹਿਲਾਂ ਸਿਰਫ ਗੀਤਾ, ਰਮਾਇਣ, ਭਗਤੀ ਦੀ ਚਰਚਾ ਹੁੰਦੀ ਸੀ। ਹਾਲਾਂਕਿ ਹੁਣ ਵੀ ਧਾਰਮਿਕ ਗੁਰੂ ਲੋਕਾਂ ਨੂੰ ਅਧਿਆਤਮ, ਤਿਆਗ ਅਤੇ ਖੁਸ਼ਹਾਲ ਜ਼ਿੰਦਗੀ ਦਾ ਰਸਤਾ ਦੱਸਦੇ ਨੇ, ਪਰ ਮੂੰਹ ਮਾਰਨ ਅਤੇ ਪੱਚੀ ਸਾਲ ਦੀਆਂ ਕੁੜੀਆਂ ਦੇ ਚਰਿੱਤਰ ਤੇ ਪੁੱਠੇ ਸਿੱਧੇ ਬਿਆਨ, ਇਸ ਦੇ ਵਿੱਚ ਉਹ ਮਾਹਰ ਹੋ ਚੁੱਕੇ ਨੇ। ਧਰਮ ਦੇ ਮੰਚ ਤੇ ਅਜਿਹੀਆਂ ਗੱਲਾਂ ਕਹਿਣਾ ਗਿਆਨ ਨਹੀਂ ਹੈ, ਇੱਕ ਔਰਤ ਦੇ ਸਵੈਮਾਨ ਤੇ ਸਿੱਧਾ ਹਮਲਾ ਹੈ। ਦੇਸ਼ ਚੰਦ ਤੇ ਪਹੁੰਚ ਗਿਆ, ਪਰ ਕੁਝ ਲੋਕ ਅਜੇ ਵੀ ਚੌਦਾਂ ਸਾਲ ਦੀ ਉਮਰ ਦੇ ਵਿੱਚ ਕੁੜੀਆਂ ਦੇ ਵਿਆਹ ਕਰਵਾਉਣ ਦੇ ਯੁੱਗ ਦੇ ਵਿੱਚ ਫਸੇ ਹੋਏ ਨੇ। ਵਰਿੰਦਾਵਨ ਦੇ ਗੌਰਾ ਗੋਪਾਲ ਆਸ਼ਰਮ ਤੋਂ ਗਿਆਨ ਦੀ ਗੰਗਾ ਵਹਾਉਣ ਵਾਲੇ ਕਥਾਵਾਚਕ ਅਨਿਰੁੱਧ ਆਚਾਰੀਆ ਨੇ ਹਾਲ ਹੀ ਦੇ ਵਿੱਚ ਮਹਿਲਾਵਾਂ ਤੇ ਇਹ ਇੱਕ ਅਜਿਹਾ ਬਿਆਨ ਦਿੱਤਾ ਹੈ ਜਿਸਨੇ ਦੇਸ਼ ਦੀਆਂ ਮਹਿਲਾਵਾਂ ਦੇ ਵਿੱਚ ਗੁੱਸਾ ਭਰ ਦਿੱਤਾ ਹੈ। ਸ਼ਿਵ ਸੈਨਾ ਉद्धਵ ਠਾਕਰੇ ਧੜੇ ਦੀ ਸੰਸਦ ਮੈਂਬਰ ਪ੍ਰਿਯੰਕਾ ਚਤੁਰਵੇਦੀ ਨੇ ਇਸ ਬਿਆਨ ਨੂੰ ਘਿਨਾਉਣਾ, ਸ਼ਰਮਨਾਕ, ਮਹਿਲਾ ਵਿਰੋਧੀ ਕਿਹਾ। ਉਹਨਾਂ ਨੇ ਕਿਹਾ ਕਿ ਪ੍ਰੇਮਾਨੰਦ ਮਹਾਰਾਜ ਵਰਗੇ ਸੰਤ ਮਹਿਲਾ ਸਸ਼ਕਤੀਕਰਨ ਬਾਰੇ ਗੱਲ ਕਰਦੇ ਨੇ ਅਤੇ ਇੱਥੇ ਇੱਕ ਬਾਬਾ ਔਰਤਾਂ ਦੇ ਚਰਿੱਤਰ ਦਾ ਮਜ਼ਾਕ ਉਡਾ ਰਿਹਾ ਹੈ। ਮਥੁਰਾ ਦੇ ਵਿੱਚ ਮਹਿਲਾ ਵਕੀਲਾਂ ਨੇ ਆਪਣਾ ਵਿਰੋਧ ਦਰਜ ਕਰਵਾਇਆ ਅਤੇ ਇੱਕ ਪੁਤਲਾ ਵੀ ਸਾੜਿਆ। ਲੋਕ ਕਹਿੰਦੇ ਨੇ ਕਿ ਅਜਿਹੇ ਬਿਆਨ ਨਾ ਸਿਰਫ ਗੁਰੂ ਦੀ ਸ਼ਾਨ ਨੂੰ ਘਟਾਉਂਦੇ ਨੇ, ਸਗੋਂ ਸਮਾਜ ਨੂੰ ਵੀ ਜ਼ਹਿਰੀਲਾ ਬਣਾ ਦਿੰਦੇ ਨੇ। ਜਿਵੇਂ ਹੀ ਮਾਮਲਾ ਗਰਮਾਇਆ, ਅਨਿਰੁੱਧ ਆਚਾਰੀਆ ਨੇ ਜਲਦੀ ਹੀ ਇੱਕ ਵੀਡੀਓ ਜਾਰੀ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੇਰੇ ਬਿਆਨਾਂ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਹੈ। ਅੱਧਾ ਵੀਡੀਓ ਸਾਂਝਾ ਕੀਤਾ ਗਿਆ ਹੈ, ਜਿਸ ਕਾਰਨ ਮਾਵਾਂ ਤੇ ਭੈਣਾਂ ਨੇ ਮੈਨੂੰ ਗਲਤ ਸਮਝਿਆ ਹੋਇਆ। ਮੇਰੇ ਖਿਲਾਫ ਐਫ ਆਈ ਆਰ ਵੀ ਦਰਜ ਕਰਵਾਈ ਗਈ ਹੈ। ਤਾਂ ਉਹਨਾਂ ਨੇ ਕਿਹਾ ਹੈ ਕਿ ਮਾਫ ਕਰਨਾ, ਮੈਂ ਕੁਝ ਕੁੜੀਆਂ ਬਾਰੇ ਗੱਲ ਕਰ ਰਿਹਾ ਸੀ, ਮੈਂ ਸਾਰੀਆਂ ਕੁੜੀਆਂ ਨੂੰ ਨਹੀਂ ਕਿਹਾ। ਜੋ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹਿੰਦੀਆਂ ਨੇ, ਉਹਨਾਂ ਬਾਰੇ ਮੈਂ ਗੱਲ ਕੀਤੀ ਹੈ। ਉਹ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹਿੰਦੀਆਂ ਰਿਸ਼ਤੇ ਬਣਾਈ ਰੱਖਣ ਦੇ ਵਿੱਚ ਸਮਰੱਥ ਨਹੀਂ ਹੁੰਦੀਆਂ।
ਮੇਰਾ ਇਰਾਦਾ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਨਹੀਂ ਸੀ। ਮੇਰਾ ਅਧੂਰਾ ਵੀਡੀਓ ਚਲਾਇਆ ਗਿਆ। ਗੁਰੂ ਅਨਿਰੁੱਧ ਆਚਾਰੀਆ ਵਰਿੰਦਾਵਨ ਆਸ਼ਰਮ ਦੇ ਵਿੱਚ ਪ੍ਰਵਚਨ ਦਿੰਦੇ ਨੇ, ਲੱਖਾਂ ਲੋਕ ਉਹਨਾਂ ਨੂੰ ਸੁਣਨ ਲਈ ਆਉਂਦੇ ਨੇ, ਪਰ ਇਸ ਤਰੀਕੇ ਦੇ ਬਿਆਨ ਮਹਿਲਾਵਾਂ ਲਈ ਦੇਣੇ ਠੀਕ ਨਹੀਂ ਹਨ। ਹਾਲਾਂਕਿ ਹੁਣ ਉਹਨਾਂ ਨੇ ਆਪਣੀ ਗਲਤੀ ਦਾ ਅਹਿਸਾਸ ਕਰ ਲਿਆ, ਉਹਨਾਂ ਨੇ ਮੁਆਫੀ ਵੀ ਮੰਗੀ ਹੈ, ਪਰ ਇਸ ਬਿਆਨ ਨੂੰ ਲੈ ਕੇ ਦੇਸ਼ ਭਰ ਦੀਆਂ ਮਹਿਲਾਵਾਂ ਦੇ ਵਿੱਚ ਭਾਰੀ ਗੁੱਸਾ ਹੈ। ਸੋਸ਼ਲ ਮੀਡੀਆ ਤੇ ਲਗਾਤਾਰ ਟਰੋਲਿੰਗ ਹੋ ਰਹੀ ਹੈ, ਵਿਰੋਧ ਪ੍ਰਦਰਸ਼ਨਾਂ ਵਿਰੋਧ ਪ੍ਰਦਰਸ਼ਨ ਤੱਕ ਹੋ ਰਹੇ ਨੇ। ਹਰ ਜਗ੍ਹਾ ਗੂੰਜ ਇੱਕੋ ਜਿਹੀ ਹੈ ਕਿ ਔਰਤ ਦਾ ਅਪਮਾਨ ਬਰਦਾਸ਼ਤ ਨਹੀਂ ਕੀਤਾ ਜਾਵੇਗਾ।